ਉੱਪਰ ਉੱਪਰ। ਭੱਜ ਕੇ ਜਾ।
ਤੜਕੇ ਤੜਕੇ ਲੋਕਾਂ ਦੇ ਕੋਠਿਆਂ ਤੇ ਜਾ ਚੜ੍ਹੀ ਪੁਲਿਸ। ਚਾਹ ਪੀਣ ਤੋਂ ਪਹਿਲਾਂ ਹੀ ਪੁਲਿਸ ਨੇ ਚੱਕ ਲਏ ਨਸ਼ਾ ਤਸਕਰ। ਘਰਾਂ ਦੀ ਅਲਮਾਰੀਆਂ ਤੋਂ ਲੈ ਕੇ ਬੈੱਡਾਂ ਤੱਕ ਸਭ ਦੀ ਕੀਤੀ ਫਰੋਲਾ ਫਰਾਲੀ। ਜੀ ਹਾਂ, ਨਸ਼ੇ ਖਿਲਾਫ ਪੰਜਾਬ ਪੁਲਿਸ ਨੇ ਤੜਕੇ ਤੜਕੇ ਵੱਡੀ ਰੇਡ ਕੀਤੀ ਹੈ।
ਇਹ ਮੋਟਰਸਾਈਕਲ ਕਿਹਦੇ ਨਾਂ ਤੇ ਆ?
ਹਾਂਜੀ, ਇਹ ਮੇਰੇ ਸਾਲੇ ਦੇ ਨਾਂ ਤੇ ਹੈ।
ਕੀ ਨਾਮ ਉਹਦਾ?
ਉਹਦਾ ਨਾਂ ਹੈਗਾ ਜੀਰੇ ਦਾ, ਕੀ ਨਾਂ ਚੇਤਾ ਹੁੰਦਾ।
ਸਾਲਿਆਂ ਦਾ ਨਾਂ ਹੀ ਭੁੱਲ ਗਏ।
ਨਹੀਂ ਨਹੀਂ, ਮੇਰੇ ਸਾਲੇ ਨੂੰ ਮਿਲਿਆ ਮੋਟਰਸਾਈਕਲ ਇਹ।
ਕੀ ਨਾਂ ਕਿਹਦੇ ਤੇ ਆ?
ਮੇਰੇ ਸਾਲੇ ਨੂੰ ਮੋਟਰਸਾਈਕਲ ਜੀਰੇ ਆਇਆ ਜੀ।
ਨਾਂ ਕੀ ਉਹਦਾ? ਨਾਂ ਕੀ ਸਾਲੇ ਦਾ?
ਮੇਰੇ ਸਾਲੇ ਦਾ ਗਾਂਹ ਨੂੰ ਮਿਲਿਆ ਹੈ। ਨਾਂ ਕੀ? ਉਹਦੇ ਨਾਂ ਦਾ ਨਹੀਂ।
ਹੈਲੋ।
ਫੋਨ ਕਰਕੇ ਪੁੱਛਦਾ, ਫੜੀ ਫੋਨ ਦੇ।
ਫੋਨ ਕਰ।
37 37 37।
ਕੀ ਇਹ ਢੋਲ ਹੀ ਵਜਾਉਂਦਾ ਹੈ ਜੀ।
ਕਰਨਾ ਹੈ?
ਢੋਲ ਵਜਾਉਂਦੇ ਨੇ ਦੋਵੇਂ ਪਿਓ ਪੁੱਤਰ।
ਆ ਰੱਖ ਦੀ।
ਉਹ ਪ੍ਰੋਗਰਾਮ ਤੇ ਗਿਆ ਹੈ। ਆ ਗੁੱਡੀਆ ਆਈ ਹੈ ਨਾ। ਕੱਲ੍ਹ ਦਾ ਗਿਆ ਹੈ।
ਆ ਇੱਧਰ ਮਾਮੀ, ਆ ਲੋਕ ਖੋਲੀ। ਮਾਮੀ, ਆ ਲੋਕ ਖੋਲੀ।
ਖੋਲੋ, ਲੋਕ
ਖੋਲ ਦੇ, ਹਾਂ, ਖੋਲ ਦੇ, ਤਲਾਸ਼ੀ ਲੈ ਲੈ।
ਪਰ ਬੇਟੇ।
ਵੀ ਅਸੀਂ ਪਰਚਾ ਦੇਣਾ, ਸਾਨੂੰ ਇਹੀ ਹੈ ਵੀ ਅਸੀਂ ਪਹਿਲੇ ਸਮਝਾਈਏ ਉਹਨਾਂ ਨੂੰ, ਜੇ ਨਹੀਂ ਸਮਝਾਂਗੇ ਫਿਰ ਉਸ ਤੋਂ ਬਾਅਦ ਪੇਰੈਂਟਸ ਨੂੰ ਬੁਲਾ ਕੇ ਫਿਰ ਤੀਜਾ ਕੰਮ ਇਹ ਪਰਚਾ ਦੇਵਾਂਗੇ ਆਪਾਂ। ਨਹੀਂ ਤੇ ਇੱਕ ਵੀ ਪਰਸੈਂਟ ਮੇਰਾ ਦਿਲ ਨਹੀਂ ਹੈ ਵੀ ਆਪਾਂ ਕਿਸੇ ਨੂੰ ਪਰਚਾ ਦਈਏ, ਤੰਗ ਕਰੀਏ ਕਿਸੇ ਨੂੰ। ਆਪ ਨੂੰ ਸਾਨੂੰ ਨਹੀਂ ਚੰਗਾ ਲੱਗਦਾ ਇੱਥੇ ਆਉਣਾ, ਸਵੇਰੇ 4 ਵਜੇ ਦੇ ਅਸੀਂ ਆ ਰਹੇ, ਤੁਰੇ ਫਿਰਦੇ ਹੈਗੇ, ਛੋਟੇ ਛੋਟੇ ਬੱਚੇ ਹਲੇ ਸਰ ਉੱਠੇ ਵੀ ਨਹੀਂ ਤੇ ਜਾ ਕੇ ਪੁਲਿਸ ਦੀ ਦੇਖਦੇ ਵੀ ਪੁਲਿਸ ਆਈ ਵੀ।
ਇਹ ਤਾਂ ਹੈ ਜੀ।
ਹਨਾ ਜੀ? ਤੇ ਉਹੀ ਵਾਸਤੇ ਵੀ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਇੱਕ ਵਾਰੀ ਆਪਾਂ ਕੰਮ ਛੱਡੀਏ, ਜੇ ਨਹੀਂ ਛੱਡਦੇ ਫਿਰ ਦੱਸਦੇ ਆਪਾਂ।
ਫਿਰੋਜ਼ਪੁਰ ਦੇ ਗੁਰੂ ਹਰਸਹਾਇ 'ਚ ਡੀਐਸਪੀ ਅਤੁਲ ਸੋਨੀ ਦੀ ਅਗਵਾਈ 'ਚ ਵੱਡਾ ਸਰਚ ਆਪਰੇਸ਼ਨ ਚਲਾਇਆ ਗਿਆ। ਵੱਡੀ ਗਿਣਤੀ 'ਚ ਪੁਲਿਸ ਤੜਕੇ ਹੀ ਭੱਠਾ ਬਸਤੀ ਪਹੁੰਚੀ ਅਤੇ ਨਸ਼ਾ ਤਸਕਰੀ 'ਚ ਸ਼ਾਮਿਲ ਲੋਕਾਂ ਦੇ ਘਰਾਂ ਤੇ ਰੇਡ ਕੀਤੀ। ਇਸ ਦੌਰਾਨ ਦੋ ਨਸ਼ਾ ਤਸਕਰਾਂ ਨੂੰ ਪੰਜ ਮੋਟਰਸਾਈਕਲਾਂ ਸਣੇ ਕਾਬੂ ਕੀਤਾ ਗਿਆ, ਜਦਕਿ ਕੁਝ ਨਸ਼ਾ ਤਸਕਰ ਪੁਲਿਸ ਨੂੰ ਚਕਮਾ ਦੇ ਕੇ ਭੱਜਣ 'ਚ ਕਾਮਯਾਬ ਰਹੇ।
ਉੱਪਰ ਉੱਪਰ। ਭੱਜ ਕੇ ਜਾ।
ਹਾਂ, ਉੱਪਰ ਹੈਗਾ, ਉੱਪਰ ਹੈਗਾ। ਇੱਥੇ ਲੰਮਾ ਨਹੀਂ ਪਿਆ ਇੱਥੇ?
ਓਏ ਸਿਮਰਨ।
ਇੱਥੇ ਪਿਆ ਲੰਮਾ ਯਾਰ, ਛੱਕ ਚ ਪਿਆ ਇੱਥੇ। ਉਹ ਨਿਗਾਹ ਨਹੀਂ ਪਈ ਉਹਨੇ।
ਨਾ ਬਈ।
ਪੈਰ ਲੱਗੇ।
ਇਸ ਦੌਰਾਨ ਡੀਐਸਪੀ ਅਤੁਲ ਸੋਨੀ ਨੇ ਕਿਹਾ ਹੈ ਕਿ ਉਹਨਾਂ ਨੂੰ ਚਾਰਜ ਸੰਭਾਲਦਿਆਂ ਹੀ ਲੋਕਾਂ ਵੱਲੋਂ ਇਲਾਕੇ 'ਚ ਵੱਡੀ ਪੱਧਰ ਤੇ ਨਸ਼ਾ ਤਸਕਰੀ ਦੀਆਂ ਸ਼ਿਕਾਇਤਾਂ ਮਿਲੀਆਂ ਸੀ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਉਹਨਾਂ ਵੱਲੋਂ ਇਲਾਕੇ 'ਚ ਰੇਡ ਕੀਤੀ ਗਈ। ਉਹਨਾਂ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਵੀ ਦਿੱਤੀ ਕਿ ਜਾਂ ਤਾਂ ਉਹ ਨਸ਼ੇ ਦਾ ਕਾਰੋਬਾਰ ਛੱਡ ਦੇਣ ਜਾਂ ਫਿਰ ਹਲਕਾ ਗੁਰੂ ਹਰਸਹਾਏ।
ਸੁਬਾਹ ਜਿਹੜੀ ਰੇਡ ਕੀਤੀ ਗਈ, ਤੜਕੇ ਤੜਕੇ ਚੱਕ ਲਏ ਤੁਸੀਂ ਰਜਾਈਆਂ ਚੋਂ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਹਾਲੇ ਪਰਸੋਂ ਹੀ ਜਿਹੜਾ ਗੁਰੂ ਹਰਸਹਾਏ ਸਾਹਿਬ ਦਾ ਆਪਾਂ ਚਾਰਜ ਦਿੱਤਾ ਹੈਗਾ ਤੇ ਉਹਦੇ ਵਿੱਚ ਪਬਲਿਕ ਜਿਹੜੀ ਕੱਲ੍ਹ ਆ ਕੇ ਮਿਲੀ ਸੀ, ਉਹਨਾਂ ਨੂੰ ਕਾਫੀ ਪ੍ਰੋਬਲਮ ਸੀਗੀ, ਜਿਹਦੇ ਵਿੱਚ ਚਿੱਟੇ ਦੀ ਪ੍ਰੋਬਲਮ ਹੈਗੀ ਹੈ ਤੇ ਨਾਲੇ ਸਨੈਚਿੰਗ ਵਗੈਰਾ ਦੀ, ਚੋਰੀ ਦੀ ਹੈ। ਤੇ ਉਸ ਰਿਗਾਰਡਿੰਗ ਫਿਰ ਮੈਂ ਵੱਡੇ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ ਡਿਸਕਸ ਕਰਕੇ ਅਸੀਂ ਇੱਕ ਚਾਰਟ ਆਊਟ ਪਲਾਨ ਕੀਤਾ ਸੀਗਾ ਤੇ ਉਹਦੇ ਸਬੰਧ 'ਚ ਅਸੀਂ ਸਵੇਰੇ ਰੇਡ ਕੀਤੀ ਸੀ। ਤਿੰਨ ਚਾਰ ਬਸਤੀਆਂ ਰੱਖੀਆਂ ਸੀ, ਜਿਹਦੇ ਵਿੱਚ ਆਪਾਂ ਭੱਠਾ ਬਸਤੀ ਦੇ ਵਿੱਚੋਂ ਦੋ ਜਿਹੜੇ ਸੀਗੇ ਲੜਕੇ, ਜਿਹੜੇ ਕਿ ਜਿਨ੍ਹਾਂ ਦੇ ਉੱਪਰ ਐਨਡੀਪੀਐਸ ਦਾ ਮੁਕੱਦਮਾ ਦਰਜ ਹੈਗਾ ਹੈ, ਤੇ ਉਹ ਹਲੇ ਵਾਂਟਡ ਸੀਗੇ, ਉਹ ਅਸੀਂ ਪਕੜੇ ਗਏ। ਤੇ ਨਾਲ ਉਹਦੇ ਨਾਲ ਅਸੀਂ ਪੰਜ ਜਿਹੜੇ ਮੋਟਰਸਾਈਕਲ ਵਿਦਆਊਟ ਨੰਬਰ ਤੇ ਜਿਨ੍ਹਾਂ ਤੇ ਲੱਗਦਾ ਸੀਗਾ ਵੀ ਸ਼ਾਇਦ ਇਹ ਚੋਰੀ ਦੇ ਹੋਣਗੇ, ਉਹ ਅਸੀਂ ਵੈਰੀਫਾਈ ਕਰਨ ਵਾਸਤੇ ਲੈ ਕੇ ਆਏ ਹਾਂ ਜੀ।
ਜਨਾਬ, ਜਿੱਦਾਂ ਦੀ ਅੱਜ ਕਾਰਵਾਈ ਕੀਤੀ ਗਈ ਹੈ, ਇਹ ਲਗਾਤਾਰ ਜਾਰੀ ਰਹੂਗੀ?
ਇਹ ਕੰਟੀਨਿਊਸਲੀ, ਜਦ ਤੱਕ ਇਹ ਬੰਦੇ ਸੁਧਰ ਨਹੀਂ ਜਾਂਦੇ ਜਾਂ ਇਹ ਬੰਦੇ ਆਪਣਾ ਏਰੀਆ ਨਹੀਂ ਛੱਡ ਜਾਂਦੇ ਹੈਗੇ, ਤੇ ਇਹ ਕੰਟੀਨਿਊਸਲੀ ਜਿਹੜੀ ਹੈਗੀ ਉਹ ਚੱਲਦੀ ਰਹੇਗੀ। ਅਸੀਂ ਅਲੱਗ-ਅਲੱਗ ਜਿਹੜੇ ਹੈਗੇ ਪੁਆਇੰਟਸ ਦੇ ਕੇ ਵੀ ਕਿੱਥੋਂ ਕਿੱਥੇ ਕਿਹੜਾ ਕਿਹੜਾ ਬੰਦਾ ਕਰਦਾ ਹੈਗਾ, ਤੇ ਉਸ ਹਿਸਾਬ ਨਾਲ ਅਸੀਂ ਡਿਟੇਲ ਤਰੀਕੇ ਦੇ ਨਾਲ ਅਸੀਂ ਇਸ ਤਰ੍ਹਾਂ ਦੀ ਕਾਰਵਾਈ ਹਰ ਵਾਰੀ ਹਰ ਰੋਜ਼ ਚੱਲੇ।
ਤਾਂ ਤੜਕੇ ਰਜਾਈਆਂ ਚੋਂ ਨਿਕਲ ਕੇ ਨਸ਼ਾ ਤਸਕਰ ਸਿੱਧਾ ਜੇਲ੍ਹ ਪਹੁੰਚੇ। ਹਾਲਾਂਕਿ ਇਸ ਰੇਡ ਦਾ ਅਸਰ ਅੱਗੇ ਕਿੰਨਾ ਦੇਖਣ ਨੂੰ ਮਿਲੇਗਾ, ਇਹ ਦੇਖਣ ਵਾਲੀ ਗੱਲ ਹੋਵੇਗੀ, ਪਰ ਫਿਲਹਾਲ ਲਈ ਤਾਂ ਪੁਲਿਸ ਨੇ ਨਸ਼ਾ ਤਸਕਰਾਂ ਖਿਲਾਫ ਐਕਸ਼ਨ ਕੀਤਾ ਹੈ, ਜਿਸ ਦਾ ਅਸਰ ਵੀ ਸਾਫ਼ ਨਜ਼ਰ ਆ ਰਿਹਾ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.